ਜਿਨ੍ਹਾਂ ਜਿਨ੍ਹਾਂ ਦੇ ਨਾਮ ਆਏ ਸੀ, ਸਾਰਿਆਂ ਨੂੰ ਅਰੈਸਟ ਕਰ ਲਿਆ ਤੇ ਸਖਤ ਕਾਰਵਾਈ ਕੀਤੀ ਜਾਏਗੀ ਤੇ ਕਿਸੇ ਨੂੰ ਨਹੀਂ ਛੱਡਿਆ ਜਾਏਗਾ, ਚਾਹੇ ਉਹ ਕੋਈ ਗਰੀਬ ਇਨਸਾਨ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਜਿੱਡਾ ਵੱਡਾ ਮਰਜ਼ੀ ਮਗਰਮੱਛ ਹੈ, ਸਭ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਊਗਾ। ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਬਖਸ਼ਿਆ ਜਾਏਗਾ, ਚਾਹੇ ਉਹ ਇਨਸਾਨ ਅਮੀਰ ਹੈ, ਗਰੀਬ ਹੈ, ਕਿਸੇ ਵੀ ਪਾਰਟੀ ਤੋਂ ਬਿਲੋਂਗ ਕਰਦਾ, ਈਵਨ ਚਾਹੇ ਉਹ ਆਮ ਆਦਮੀ ਪਾਰਟੀ ਦਾ ਹੀ ਕੋਈ ਵਲੰਟੀਅਰ ਹੈ ਜਾਂ ਆਮ ਆਦਮੀ ਪਾਰਟੀ ਦਾ ਕੋਈ ਇਨਸਾਨ ਹੈ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ। ਜੋ ਰੂਲਸ ਹੈ, ਉਹ ਸਭ ਦੇ ਲਈ ਬਰਾਬਰ ਹੈ। ਕੋਈ ਵੀ ਕਰਮਚਾਰੀ ਜਾਂ ਕੋਈ ਪੁਲਿਸ ਅਧਿਕਾਰੀ ਉਹਨਾਂ ਦੀ ਹੈਲਪ ਕਰਦਾ ਦਿਖਿਆ ਤਾਂ ਉਹਦੇ ਤੇ ਵੀ ਸਖਤ ਕਾਰਵਾਈ ਕੀਤੀ ਜਾਊਗੀ। ਪੰਜਾਬ ਦੀ ਜਿਹੜੀ ਕਿੰਨੀ ਬੁਰੀ ਹਾਲਤ ਹੋ ਚੁੱਕੀ ਹੈ ਨਸ਼ਿਆਂ ਦੇ ਨਾਲ, ਕਿੰਨੇ ਮਾਵਾਂ ਦੇ ਪੁੱਤ ਚਲੇ ਗਏ ਆ। ਅੱਜ ਵੀ ਸਾਡੇ ਮੋਗਾ ਦੇ ਵਿੱਚ ਜੀਰਾ ਰੋਡ ਤੇ ਗਲੀ ਨੰਬਰ 4 ਦੇ ਵਿੱਚ ਇੱਕ 17 ਸਾਲ ਦਾ ਨੌਜਵਾਨ ਜਿਹੜਾ ਹੈਗਾ, ਉਹ ਰਾਤੀ ਆਪਣੇ ਘਰੋਂ ਗਿਆ ਆਪਣੇ ਫਰੈਂਡਸ ਦੇ ਨਾਲ ਸਾਧਾਂ ਵਾਲੀ ਬਸਤੀ। ਉੱਥੇ ਉਹਨੇ ਜਿਹੜਾ ਅਸੀਂ ਜਦੋਂ ਉਹਨਾਂ ਦੇ ਘਰਦਿਆਂ ਨੂੰ ਫੋਨ ਕੀਤਾ, ਉਹਨਾਂ ਨੂੰ ਪਤਾ ਚੱਲਿਆ ਕਿ ਬੇਹੋਸ਼ ਪਿਆ ਉਹਨਾਂ ਦਾ ਬੱਚਾ ਉੱਥੇ, ਤੇ ਜਦੋਂ ਉਹਨੂੰ ਹਸਪੀਟਲ ਲਿਜਾਇਆ ਗਿਆ ਤਾਂ ਉਦੋਂ ਪਤਾ ਚੱਲਿਆ ਕਿ ਉਹ ਬੱਚਾ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਿਹਾ। ਜਿਹੜਾ ਇੰਜੈਕਸ਼ਨ ਸੀਗਾ ਉਹਦੇ ਲੱਗਿਆ ਹੋਇਆ ਸੀ ਆਰਮ ਦੇ ਵਿੱਚ, ਆਈਵੀ ਇੰਜੈਕਟ ਕਰ ਰਿਹਾ ਸੀ ਡਰੱਗਸ, ਤੇ ਉਸ ਦੇ ਨਾਲ ਉਹਦੀ ਜਿਹੜੀ ਮੌਤ ਹੋ ਗਈ ਹੈ ਬੱਚੇ ਦੀ। ਸੋ ਮੈਂ ਪਹਿਲਾਂ ਵੀ ਅਸੀਂ ਅਪੀਲ ਕੀਤੀ ਸੀਗੀ ਮੋਗਾ ਨਿਵਾਸੀਆਂ ਨੂੰ, ਬੜੇ ਪਿਆਰ ਦੇ ਨਾਲ ਬੇਨਤੀ ਕੀਤੀ ਸੀਗੀ ਕਿ ਜਿੰਨੇ ਵੀ ਨਸ਼ਾ ਵੇਚਦੇ ਆ, ਪਲੀਜ਼ ਬੰਦ ਕਰ ਦਿਓ, ਨਹੀਂ ਤਾਂ ਸਖਤ ਕਾਰਵਾਈ ਕੀਤੀ ਜਾਊਗੀ। ਪਰ ਮੈਨੂੰ ਲੱਗਦਾ ਨਹੀਂਗਾ ਕਿ ਪਿਆਰ ਦੇ ਨਾਲ ਲੋਕੀ ਸੁਧਰਨ ਵਾਲੇ ਆ। ਸੋ ਜਿਹੜੇ ਅੱਜ ਜਿਨ੍ਹਾਂ ਜਿਨ੍ਹਾਂ ਦੇ ਨਾਮ ਆਏ ਸੀ, ਸਾਰਿਆਂ ਨੂੰ ਅਰੈਸਟ ਕਰ ਲਿਆ ਤੇ ਸਖਤ ਕਾਰਵਾਈ ਕੀਤੀ ਜਾਏਗੀ ਤੇ ਕਿਸੇ ਨੂੰ ਨਹੀਂ ਛੱਡਿਆ ਜਾਏਗਾ, ਚਾਹੇ ਉਹ ਕੋਈ ਗਰੀਬ ਇਨਸਾਨ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਜਿੱਡਾ ਵੱਡਾ ਮਰਜ਼ੀ ਮਗਰਮੱਛ ਹੈ, ਸਭ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਊਗਾ। ਨਸ਼ਾ ਕਰਨ ਵਾਲਿਆਂ ਨੂੰ ਬੇਨਤੀ ਹੈ ਕਿ ਜਿਹੜਾ ਛੱਡਣਾ ਚਾਹੁੰਦੇ ਆ ਕਿ ਪਲੀਜ਼ ਸਾਨੂੰ ਕੰਟੈਕਟ ਕਰ ਸਕਦੇ ਆ, ਅਸੀਂ ਡੀ ਐਡਿਕਸ਼ਨ ਸੈਂਟਰ ਉਹਨਾਂ ਦਾ ਟਰੀਟਮੈਂਟ ਕਰਾਵਾਂਗੇ। ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਬਖਸ਼ਿਆ ਜਾਏਗਾ, ਚਾਹੇ ਉਹ ਇਨਸਾਨ ਅਮੀਰ ਹੈ, ਗਰੀਬ ਹੈ, ਕਿਸੇ ਵੀ ਪਾਰਟੀ ਤੋਂ ਬਿਲੋਂਗ ਕਰਦਾ, ਈਵਨ ਚਾਹੇ ਉਹ ਆਮ ਆਦਮੀ ਪਾਰਟੀ ਦਾ ਹੀ ਕੋਈ ਵਲੰਟੀਅਰ ਹੈ ਜਾਂ ਆਮ ਆਦਮੀ ਪਾਰਟੀ ਦਾ ਕੋਈ ਇਨਸਾਨ ਹੈ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ। ਜੋ ਰੂਲਸ ਹੈ, ਉਹ ਸਭ ਦੇ ਲਈ ਬਰਾਬਰ ਹੈ। ਮੋਗਾ ਦੇ ਵਿੱਚ ਅੱਜ ਜਿੰਨੀਆਂ ਸਾਡੇ ਕੋਲ ਲਿਸਟ ਆਈ ਹੈ ਜੋ ਨਸ਼ਾ ਵੇਚਦੇ ਆ, ਉਹਨਾਂ ਸਾਰਿਆਂ ਤੇ ਸਖਤ ਕਾਰਵਾਈ ਕੀਤੀ ਗਈ ਹੈ ਤੇ ਕੀਤੀ ਜਾਊਗੀ, ਜਿਹੜੇ ਨਹੀਂ ਫੜੇ ਗਏ ਹੁਣ ਤੱਕ। ਸੋ ਫਿਰ ਤੋਂ ਇੱਕ ਵਾਰ ਸਾਰਿਆਂ ਨੂੰ ਅਪੀਲ ਹੈ ਕਿ ਮੋਗਾ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜਿਹੜਾ ਗੰਦ ਹੈਗਾ, ਇਹ ਫੈਲਾਉਣਾ ਬੰਦ ਕਰ ਦਿਓ। ਹੁਣ ਪਹਿਲਾਂ ਵਾਲੀਆਂ ਸਰਕਾਰਾਂ ਨਹੀਂ ਰਹੀਆਂ ਕਿ ਤੁਹਾਨੂੰ ਬਖਸ਼ਿਆ ਜਾਊਗਾ ਜਾਂ ਤੁਹਾਡੇ ਤੋਂ ਪੈਸੇ ਲਿੱਤੇ ਜਾਣਗੇ। ਹੁਣ ਜਿਹੜੀ ਹੈਗੀ ਹੈ ਸਖਤ ਕਾਰਵਾਈ ਕੀਤੀ ਜਾਊਗੀ, ਹਰ ਇੱਕ ਤੇ ਬਹੁਤ ਸਟ੍ਰਿਕਟਲੀ ਅਸੀਂ ਐਕਸ਼ਨ ਲਵਾਂਗੇ। ਕੋਈ ਵੀ ਕਰਮਚਾਰੀ ਜਾਂ ਕੋਈ ਪੁਲਿਸ ਅਧਿਕਾਰੀ ਉਹਨਾਂ ਦੀ ਹੈਲਪ ਕਰਦਾ ਦਿਖਿਆ ਤਾਂ ਉਹਦੇ ਤੇ ਵੀ ਸਖਤ ਕਾਰਵਾਈ ਕੀਤੀ ਜਾਊਗੀ। ਸੋ ਹੁਣ ਟਾਈਮ ਆ ਗਿਆ ਆਪਾਂ ਆਪਣੇ ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਉਣਾ।
ਸਾਰੇ ਮੋਗੇ ਨਿਵਾਸੀਆਂ ਨੂੰ ਵੀ ਬੇਨਤੀ ਆ ਕਿ ਅਗਰ ਤੁਹਾਡੇ ਮੁਹੱਲੇ 'ਚ, ਤੁਹਾਡੀ ਗਲੀ 'ਚ ਤੁਹਾਨੂੰ ਕੋਈ ਪਤਾ ਕਿ ਕੋਈ ਤੁਹਾਡੇ ਬੱਚਿਆਂ ਨੂੰ ਗਲਤ ਆਦਤ ਤੇ ਲਗਾ ਰਿਹਾ, ਕੋਈ ਨਸ਼ਾ ਵੇਚ ਰਿਹਾ, ਤਾਂ ਪਲੀਜ਼ ਉਹਦੀ ਵੀਡੀਓ ਬਣਾਓ। ਵੀਡੀਓ ਬਣਾ ਕੇ ਸਾਡੇ ਨੰਬਰ ਤੇ ਸਾਨੂੰ ਭੇਜੋ। ਤੁਹਾਡਾ ਜਿਹੜਾ ਨਾਮ ਹੈਗਾ ਉਹ ਗੁਪਤ ਰੱਖਿਆ ਜਾਏਗਾ। ਤੁਸੀਂ ਡਰਨਾ ਨਾ ਕਿ ਤੁਹਾਡੇ ਤੇ ਉਹ ਲੋਕੀ ਕੱਲ੍ਹ ਨੂੰ ਕੋਈ ਐਕਸ਼ਨ ਕਰਨਗੇ ਜਾਂ ਤੁਹਾਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ। ਤੁਹਾਡਾ ਨਾਮ ਗੁਪਤ ਰੱਖਿਆ ਜਾਏਗਾ, ਬਟ ਨਸ਼ਾ ਕਰਨ ਜਿਹੜਾ ਨਸ਼ਾ ਵੇਚਦੇ ਆ, ਉਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ, ਕਿਸੇ ਵੀ ਰੂਪ ਦੇ ਵਿੱਚ ਬਖਸ਼ਿਆ ਨਹੀਂ ਜਾਊਗਾ ਮੋਗੇ ਦੇ ਵਿੱਚ।
ਮੈਡਮ, ਮੋਗਾ ਦੇ ਸਾਧਾਂ ਵਾਲੀ ਬਸਤੀ ਇੱਕ ਬਹੁਤ ਮਸ਼ਹੂਰ ਆ, ਇਸੇ ਕੰਮ ਵਾਸਤੇ ਹੀ ਮਸ਼ਹੂਰ ਆ, ਨਸ਼ੇ ਦੇ ਵਾਸਤੇ।
ਬਹੁਤ ਸਰ, ਸਾਧਾਂ ਵਾਲੀ ਬਸਤੀ, ਬੱਗਿਆਣਾ ਬਸਤੀ, ਲਾਲ ਸਿੰਘ ਰੋਡ ਜਿਹੜੇ ਹੈਗੇ ਆ, ਇਹ ਸਾਰੀਆਂ ਸਾਡੀ ਨੌਲੇਜ ਦੇ ਵਿੱਚ ਆ ਗਏ। ਅੱਜ ਲਿਸਟ ਵੀ ਸਵੇਰ ਦੇ ਅਸੀਂ ਇਹੀ, ਮੈਨੂੰ ਮੀਟਿੰਗ ਤੇ ਜਾਣਾ ਪੈ ਗਿਆ ਸੀ, ਬਟ ਜਿਹੜਾ ਧਿਆਨ ਸੀਗਾ ਉਹ ਸਾਰਾ ਦਿਨ ਦੀ ਫੋਨ ਕਾਲਸ ਮੋਗਾ ਹੀ ਚੱਲ ਰਹੀਆਂ ਸੀਗੀਆਂ। ਸਾਡੇ ਪੁਲਿਸ ਪ੍ਰਸ਼ਾਸਨ ਨੇ ਵੀ ਬਹੁਤ ਮਦਦ ਕੀਤੀ, ਐਸਐਸਪੀ ਸਾਹਿਬ ਨੇ ਮਦਦ ਕੀਤੀ, ਡੀਐਸਪੀ ਸਾਹਿਬ ਨੇ ਵੀ। ਜਿਨ੍ਹਾਂ ਦੇ ਨਾਮ ਆਏ ਸੀ, ਉਹਨਾਂ ਨੂੰ ਆਲਰੇਡੀ ਅਰੈਸਟ ਕਰ ਲਿਆ ਗਿਆ ਤੇ ਹੋਰ ਵੀ ਜਿੰਨੇ ਨਾਮ ਆ ਗਏ, ਸਾਰਿਆਂ ਨੂੰ ਅਰੈਸਟ ਕੀਤਾ ਜਾਊਗਾ ਤੇ ਕਿਸੇ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਊਗਾ। ਤੇ ਜਿੰਨੀਆਂ ਸਾਡੇ ਕੋਲ ਲਿਸਟਾਂ ਆ ਰਹੀਆਂ ਨੇ ਵੇਚਣ ਵਾਲਿਆਂ ਦੀ, ਸਾਰਿਆਂ ਨੂੰ ਅਰੈਸਟ ਕੀਤਾ ਜਾਊਗਾ ਵਿਦਇਨ ਫਿਊ ਡੇਜ਼।
ਮੈਮ, ਗੱਲ ਕਰ ਰਹੇ ਆਪਾਂ ਡਰੱਗ ਐਡਿਕਸ਼ਨ ਦੀ ਸੈਂਟਰ ਦੀ।
ਜੀ।
ਕੀ ਤੁਹਾਨੂੰ ਲੱਗਦਾ ਵੀ ਉੱਥੇ ਸਹੂਲਤਾਂ ਹੈਗੀਆਂ ਨੇ ਇਸ ਵੇਲੇ?
ਸਰ, ਜਿਹੜਾ ਜਨੇਰ ਸਾਡਾ ਡਰੱਗ ਐਡਿਕਸ਼ਨ ਸੈਂਟਰ ਬਣਿਆ ਹੋਇਆ, ਉੱਥੇ ਸਾਰੀਆਂ ਸਹੂਲਤਾਂ ਹੈਗੀਆਂ ਨੇ। ਉਹਨੂੰ ਸਿਰਫ ਮੋਗੇ ਡਿਸਟ੍ਰਿਕਟ ਦੇ ਲਈ ਰੱਖਿਆ ਜਾਏਗਾ। ਪਹਿਲਾਂ ਉੱਥੇ ਸਾਰੇ, ਕਿਉਂਕਿ ਉੱਥੇ ਸਹੂਲਤਾਂ ਤੇ ਜਿਹੜਾ ਇਨਫਰਾਸਟ੍ਰਕਚਰ ਆ ਬਹੁਤ ਅੱਛਾ ਬਣਿਆ ਹੋਇਆ, ਸੋ ਪੂਰੇ ਪੰਜਾਬ ਦੇ ਵਿੱਚੋਂ ਆਪਣੇ ਉੱਥੇ ਆਉਂਦੇ ਸੀਗੇ ਪੇਸ਼ੈਂਟ ਡੀ ਐਡਿਕਸ਼ਨ ਸੈਂਟਰ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਸੀਗੇ।